ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews. Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। Ludhiana Police ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਕਾਰਵਾਈ। Ludhiana Police ਨੇ ਲੁਧਿਆਣਾ ਸਲੀਮ ਟਾਬਰੀ ਪੇਰੂ ਬੰਦਾ ਮੁਹੱਲਾ ਦੇ ਵਿਖੇ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਾਇਆ। ਆਓ ਜਾਣਦੇ ਹਾਂ ਪੂਰੀ ਖਬਰ।
ਅੱਜ ਜਿਹੜਾ ਯੁੱਧ ਨਸ਼ਾ ਵਿਰੁੱਧ, ਉਸ ਦੀ ਮੁਹਿੰਮ ਦੇ ਅਧੀਨ ਕਾਰਵਾਈ ਕਰਦੇ ਹੋਏ ਤੇ ਕਾਰਪੋਰੇਸ਼ਨ ਦੀ ਟੀਮ ਨਾਲ ਜਿਹੜੀ ਇਨਕਰੋਚਮੈਂਟ ਤੇ ਸੋਨੀਆ ਉਰਫ ਨਾਚੀ, ਵਾਈਫ ਆਫ ਸੋਨੂ ਮਾਨ, ਏਰੀਆ ਪੀਰੂਬੰਦਾ ਮਹੱਲਾ, ਲੁਧਿਆਣਾ ਵਿਖੇ ਅੱਜ ਆਏ ਹਾਂ, ਜਿਹਦੇ ਵਿੱਚ ਜਿਹਦੇ ਘਰ ਤੇ ਕਾਰਵਾਈ ਕਰਦੇ ਹੋਏ ਜਿਹੜੀ ਉਹਨੇ ਇਨਕਰੋਚਮੈਂਟ ਕੀਤੀ ਹੋਈ ਸੀ, ਡਿਮੋਲੀਸ਼ਨ ਕਰ ਰਹੇ ਹਾਂ। ਔਰ ਇਸ ਲੇਡੀ ਦੇ ਉੱਤੇ ਤਕਰੀਬਨ ਨੌਂ ਦਸ ਮੁਕੱਦਮੇ ਦਰਜ ਨੇ, ਜਿਹਦੇ ਵਿੱਚੋਂ ਇਹ ਸੱਤ ਅੱਠ ਮੁਕੱਦਮਿਆਂ ਦੇ ਵਿੱਚ ਸਜ਼ਾ ਯਾਫਤਾ ਹੈ ਤੇ ਬਾਕੀ ਅੰਡਰ ਟ੍ਰਾਇਲ ਚੱਲ ਰਹੇ ਨੇ। ਤੇ ਇਸ ਤੇ ਕਾਰਵਾਈ ਕਰਦੇ ਹੋਏ ਅੱਜ ਦੇ ਡਿਮੋਲੀਸ਼ਨ ਕੀਤੀ ਜਾ ਰਹੀ ਹੈ ਤੇ ਕਾਰਪੋਰੇਸ਼ਨ ਦੀ ਟੀਮ ਸਾਡੇ ਨਾਲ ਹੈ ਤੇ ਅਸੀਂ ਉਹਨਾਂ ਨੂੰ ਸਿਕਿਉਰਿਟੀ ਦਿੰਦੇ ਹੋਏ ਅੱਜ ਇਹ ਕਾਰਵਾਈ ਦਾ ਅੰਜਾਮ ਦੇ ਰਹੇ ਹਾਂ।